ਝੋਨੇ ਦੀ ਰਹਿੰਦ ਖੂੰਹਦ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਇਹ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਦੇ ਜਿਹੜੇ ਕਾਨੂੰਨ ਨੇ, ਉਹਨਾਂ ਦੀ ਅਸੀਂ ਉਹ ਕਰਦੇ ਆ, ਪਾਲਣਾ ਕਰਦੇ ਆ। ਕਿ ਤੁਸੀਂ ਦੇਖ ਸਕਦੇ ਹੋ, ਸਾਡੇ ਕਿਸੇ ਵੀ ਕਿਸਾਨ ਨੇ, ਤੁਸੀਂ ਕੈਮਰੇ ਰਾਹੀਂ ਦਿਖਾ ਵੀ ਸਕਦੇ ਹੋ, ਕਿਸੇ ਵੀ ਕਿਸਾਨ ਨੇ ਅੱਗ ਨਹੀਂ ਲਾਈ ਹੁਣ ਤੱਕ। ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਸਰਕਾਰ ਜੇ ਸਾਡੇ ਤੇ ਸਖਤ ਨੋਟਿਸ ਕੱਢ ਰਹੀ ਹੈ, ਅਸੀਂ ਵੀ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਸਰਕਾਰ ਸਾਨੂੰ ਵੀ ਸਾਡੇ ਨਾਲ ਖੜੂਗੀ, ਪਰ ਇਹੋ ਜਿਹਾ ਕੁਛ ਲੱਗਦਾ ਨਹੀਂ ਹੈਗਾ। 1000 ਏਕੜ ਦੇ ਵਿੱਚ ਅੱਜ ਸਾਡੇ ਫਤਿਹਗੜ੍ਹ ਭਾਦਸੋਂ ਵਿੱਚ ਕੋਈ ਵੀ ਬੇਲਰ ਨਹੀਂ ਪਹੁੰਚਿਆ।
ਤੇ 7000 ਏਕੜ ਦੇ ਵਿੱਚ ਅੱਗ ਵੀ ਨਹੀਂ ਲਗਾਈ ਹੋਣੀ। ਅੱਗ ਲਗਾਈ ਹੈ ਤੁਸੀਂ ਮਾੜੀ ਮੋਟੀ?
ਨਹੀਂ ਜੀ, ਬਿਲਕੁਲ ਨਹੀਂ ਲੱਗੀ ਹੋਈ। ਤੁਸੀਂ ਦਿਖਾ ਵੀ ਸਕਦੇ ਹੋ, ਜੇ ਅਸੀਂ ਕਹੀਏ ਵੀ ਝੂਠ ਬੋਲਦੇ ਆ, ਸਾਨੂੰ ਤੁਸੀਂ ਕੈਮਰੇ ਰਾਹੀਂ ਦਿਖਾ ਵੀ ਸਕਦੇ ਹੋ, ਸਾਡੇ ਕਿਸੇ ਵੀ ਕਿਸਾਨ ਨੇ ਅੱਗ ਨਹੀਂ ਲਗਾਈ। ਸਰਕਾਰ ਲਵੇ ਸਾਨੂੰ ਪ੍ਰਸ਼ਾਸਨ ਨੇ ਵੀ ਦਲਾਸਾ ਦਵਾਇਆ ਤੀ ਕਿ ਅਸੀਂ ਤੁਹਾਨੂੰ ਬੇਲਰ ਉਪਲਬਧ ਕਰਾਵਾਂਗੇ ਚੌਂਕੀ ਦੇ ਵਿੱਚ, ਪਰ ਜਿਹੜੇ ਅਸੀਂ ਦੇਖਿਆ ਅੱਜ ਉਹ ਗੱਲਾਂ ਨੂੰ ਵੀ 8-10 ਦਿਨ ਚ ਹੋ ਚੁੱਕੇ ਨੇ, ਸਾਨੂੰ ਕਿਤੋਂ ਵੀ ਬੇਲਰ ਨਹੀਂ ਮਿਲਿਆ। ਅਸੀਂ ਇਹ ਕਹਿਣ ਨੂੰ ਮਜਬੂਰ ਹੋ ਚੁੱਕੇ ਹਾਂ ਕਿ ਅਸੀਂ ਕਿੰਨਾ ਕੁ ਚਿਰ ਤੱਕ ਉਡੀਕ ਕਰਦੇ ਰਹਾਂਗੇ ਜੀ। ਅੱਜ ਕੱਤੇ ਦਾ ਮਹੀਨਾ ਇਹਨੂੰ ਕਿਹਾ ਜਾਂਦਾ। ਜੇ ਕਿਸਾਨ ਦੀ ਮਾਂ ਵੀ ਮਰ ਜੇ ਨਾ, ਤਾਂ ਵੀ ਉਹ ਭੜੋਲੇ ਦੇ ਵਿੱਚ ਪਾ ਕੇ ਰੱਖਦਾ ਕਿ ਬਾਅਦ ਚ ਰੋਵਾਂਗੇ, ਪਹਿਲਾਂ ਕਣਕ ਬੀਜ ਲਈਏ। ਅੱਜ ਤੁਸੀਂ ਕੱਤੇ ਦੇ ਮਹੀਨੇ ਵਿੱਚ ਅੱਜ ਸਾਰੇ ਕਿਸਾਨ ਸਾਡੇ ਵਿਹਲੇ ਖੜੇ ਨੇ, ਸਰਕਾਰ ਦੇ ਮੂੰਹ ਵੱਲ ਤੱਕਦੇ ਆ ਕਿ ਸ਼ਾਇਦ ਕੋਈ ਸਾਨੂੰ ਬੇਲਰ ਮਿਲ ਜੇ, ਪਰ ਸਰਕਾਰ ਨੇ ਹਾਈ ਕੋਰਟ ਦੀ ਨਹੀਂ ਮੰਨੀ। ਅੱਜ ਕਿਸਾਨਾਂ ਦੇ ਸਿਰ ਤੇ ਆਰਾ ਧਰ ਰੱਖਿਆ, ਗਲ ਤੇ ਅੰਗੂਠਾ ਧਰ ਰੱਖਿਆ ਕਿ ਨਹੀਂ ਤਾਂ ਤੁਹਾਡੀਆਂ ਲਿਮਟਾਂ ਬੰਦ ਕਰਾਂਗੇ, ਤੁਹਾਡੀਆਂ ਪੈਨਸ਼ਨਾਂ ਕੱਟਾਂਗੇ, ਵੱਖ-ਵੱਖ ਤਰ੍ਹਾਂ ਦੇ ਡਰਾਵੇ ਦੇ ਕੇ। ਤੁਸੀਂ ਅੱਜ ਦੇਖੋ, ਅੱਜ ਸਾਡੇ ਕਿਸਾਨ ਡਰੇ ਹੋਏ ਨੇ, ਪਰ ਕੀ ਗੱਲ, ਸਾਡੀ ਕੋਈ ਬਾਂਹ ਫੜਨ ਵਾਲਾ ਨਹੀਂ ਹੈਗਾ। ਜੇ ਸਰਕਾਰ ਸਾਡੀ ਬਾਂਹ ਨਹੀਂ ਫੜੂਗੀ, ਸਾਨੂੰ ਤਾਂ ਫਿਰ ਜੇਲ੍ਹਾਂ ਦੇ ਵਿੱਚ ਜਾਣਾ ਹੀ ਚੰਗਾ। ਫਿਰ ਆਕੀ ਅੱਕ ਕੇ ਕੀ ਨਹੀਂ ਕਰਾਂਗੇ, ਤਾਂ ਸਾਨੂੰ ਅੱਗ ਹੀ ਮਜਬੂਰ ਨਹੀਂ, ਅੱਗ ਲਾਉਣੀ ਪਊਗੀ। ਇਹ ਸਰਕਾਰਾਂ ਕਰਦੀਆਂ ਕੀ? ਝੋਨੇ ਦੀ ਰਹਿੰਦ ਖੂੰਹਦ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ।
Punjabi Lok Channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ, ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦੇ ਪਿੰਡ ਫਤਿਹਗੜ੍ਹ ਛੰਨਾ 'ਚ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਵਾਂਗੇ ਅਤੇ ਲਗਾਤਾਰ ਗੱਲਬਾਤ ਵੀ ਕਰਾਂਗੇ। ਕਿਸਾਨ ਪਰੇਸ਼ਾਨ ਹੋ ਰਹੇ ਨੇ, ਕਿਉਂ ਹੋ ਰਹੇ ਨੇ? ਆਲੇ ਦੁਆਲੇ ਏਰੀਆ ਦਿਖਾਵਾਂਗੇ ਕਿ ਪੂਰੇ ਕਰਚੇ ਵੱਢੇ ਪਏ ਨੇ, ਝੋਨੇ ਦੀ ਕਟਾਈ ਹੋਈ, ਉਸ ਤੋਂ ਬਾਅਦ ਕਰਚੇ ਵੱਢੇ ਗਏ ਅਤੇ ਹੁਣ ਵੇਲਰ ਮਸ਼ੀਨਾਂ ਦੀ ਵੇਟ 'ਚ ਕਿਸਾਨ ਖੜੇ ਨੇ, ਕਿਉਂਕਿ ਜਿਹੜੀ ਪਰਾਲੀ ਆ, ਝੋਨੇ ਦੀ ਰਹਿੰਦ ਖੂੰਹਦ ਆ, ਉਹਦਾ ਕੋਈ ਹੱਲ ਨਹੀਂ ਹੋ ਰਿਹਾ। ਕਿਸਾਨ ਇਕੱਠੇ ਹੋਏ ਨੇ ਕਿ ਸਰਕਾਰਾਂ ਕਹਿੰਦੀਆਂ ਤਾਂ ਬਹੁਤ ਕੁਝ ਨੇ, ਪਰ ਸਾਨੂੰ ਬੇਲਰ ਮਸ਼ੀਨਾਂ ਮੁਹੱਈਆ ਕਰਵਾਉਣ, ਕਿਉਂਕਿ ਸਰਕਾਰ ਕਹਿ ਰਹੀ ਹੈ ਕਿ ਪੋਲਿਊਸ਼ਨ ਨਹੀਂ ਕਰਨਾ, ਅੱਗ ਨਹੀਂ ਲਗਾਉਣੀ। ਇੱਥੋਂ ਤੱਕ ਸਰਕਾਰ ਸਖਤ ਨੋਟਿਸ ਲੈ ਰਹੀ ਹੈ ਤੇ ਸੁਪਰੀਮ ਕੋਰਟ ਨੇ ਤਾਂ ਗ੍ਰਿਫਤਾਰੀ ਤੱਕ ਗੱਲ ਕਹਿ ਦਿੱਤੀ ਸੀ। ਤੇ ਉਸ ਤੋਂ ਬਾਅਦ ਕਿਸਾਨ ਹੁਣ ਪਰੇਸ਼ਾਨ ਨੇ, ਸੋਚ ਰਹੇ ਨੇ ਕਿ ਕੀ ਕਰੀਏ ਅਸੀਂ, ਰਹਿੰਦ ਖੂੰਹਦ ਦਾ ਕੀ ਕਰੀਏ, ਸਾਡੇ ਲਈ ਕੋਈ ਬੇਲਰ ਮਸ਼ੀਨ ਨਹੀਂ ਪਹੁੰਚ ਰਹੀ। ਗੱਲਬਾਤ ਵੀ ਕਰਾਂਗੇ, ਪਿੰਡ ਦੇ ਵਾਸੀ ਨੇ, ਪਿੰਡ ਦੇ ਕਿਸਾਨ ਨੇ, ਵੱਡੀ ਗਿਣਤੀ 'ਚ ਇਕੱਠੇ ਹੋਏ ਹੋਏ ਨੇ ਕਿ ਸਾਡਾ ਕੋਈ ਹੱਲ ਕਰੋ, ਨਹੀਂ ਸਾਨੂੰ ਇਸ ਨੂੰ ਅੱਗ ਲਾਉਣੀ ਪਵੇਗੀ, ਇੱਥੋਂ ਤੱਕ ਵੀ ਕਹਿ ਰਹੇ ਨੇ। ਬਾਕੀ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਜੀ।
ਹਰਜੀਤ ਸਿੰਘ ਜੀ, ਕੀ ਮਸਲਾ? ਕੋਈ ਬੇਲਰ ਮਸ਼ੀਨ ਮਿਲੀ ਨਹੀਂ ਜਿਹੜਾ ਤੁਸੀਂ ਇਕੱਠੇ ਹੋਏ ਹੋ? ਜਿੱਥੇ ਤੁਸੀਂ ਹੁਣ ਕਣਕ ਦੀ ਬਿਜਾਈ ਕਰਨੀ ਸੀ ਖੇਤਾਂ 'ਚ ਫਟਾਫਟ ਆਪਣੀ ਮਸ਼ੀਨਰੀ ਨਾਲ, ਪਰ ਤੁਸੀਂ ਦੁਬਿਧਾ 'ਚ ਪਏ ਹੋਏ ਹੋ ਕਿ ਕਰੀਏ ਕੀ?
ਪਹਿਲਾਂ ਤਾਂ ਜੀ ਅਸੀਂ ਤੁਹਾਡੇ ਚੈਨਲ ਦਾ ਸਪੋਕਸ Punjabi Lok Channel ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਕਿ ਕਿਸਾਨਾਂ ਦੀ ਅੱਜ ਦੁੱਖ ਦੇ ਸਮੇਂ ਦੇ ਵਿੱਚ ਅੱਜ ਕਿਸਾਨਾਂ ਦੀ ਸਾਰ ਲੈਣ ਵਾਸਤੇ ਤੁਸੀਂ ਸਾਡੇ ਪਿੰਡ ਫਤਿਹਗੜ੍ਹ ਭਾਦਸੋਂ ਤੱਕ ਪਹੁੰਚੇ ਹੋ। ਰਹੀ ਗੱਲ ਸਰਕਾਰ ਦੀ, ਬੇਲਰ ਦੀ ਵੀ ਆਪਾਂ ਗੱਲ ਕਰਾਂਗੇ, ਪਰ ਰਹੀ ਗੱਲ ਸਰਕਾਰ ਦੀ, ਅਸੀਂ ਸਰਕਾਰ ਦੇ ਨਾਲ ਹਾਂ। ਸਰਕਾਰ ਦੇ ਜਿਹੜੇ ਕਾਨੂੰਨ ਨੇ ਉਹਨਾਂ ਦੀ ਅਸੀਂ ਉਹ ਕਰਦੇ ਹਾਂ, ਪਾਲਣਾ ਕਰਦੇ ਹਾਂ ਕਿ ਤੁਸੀਂ ਦੇ ਸਕਦੇ ਹੋ, ਸਾਡੇ ਕਿਸੇ ਵੀ ਕਿਸਾਨ ਨੇ, ਤੁਸੀਂ ਕੈਮਰੇ ਰਾਹੀਂ ਦਿਖਾ ਵੀ ਸਕਦੇ ਹੋ, ਕਿਸੇ ਵੀ ਕਿਸਾਨ ਨੇ ਅੱਗ ਨਹੀਂ ਲਾਈ ਹੁਣ ਤੱਕ। ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਸਰਕਾਰ ਜੇ ਸਾਡੇ ਤੇ ਸਖਤ ਨੋਟਿਸ ਕੱਢ ਰਹੀ ਹੈ, ਅਸੀਂ ਵੀ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਸਰਕਾਰ ਸਾਨੂੰ ਵੀ ਸਾਡੇ ਨਾਲ ਖੜੂਗੀ, ਪਰ ਇਹੋ ਜਿਹਾ ਕੁਛ ਲੱਗਦਾ ਨਹੀਂ ਹੈਗਾ, ਕਿਉਂਕਿ ਸਾਡੇ ਪਿੰਡ ਦਾ ਜਿਹੜਾ ਰਕਬਾ ਹੈ ਉਹ 6-7 ਹਜ਼ਾਰ ਏਕੜ ਹੈ। ਜੇ ਅੱਜ ਝੋਨੇ ਦੀ ਬਿਜਾਈ ਦਾ ਟਾਈਮ ਚੱਲ ਰਿਹਾ, ਅੱਜ 25 ਤਰੀਕ ਹੋ ਗਈ, ਅਕਤੂਬਰ ਦਾ ਪਿਛਲਾ ਹਫਤਾ ਤੇ ਨਵੰਬਰ ਦੇ ਪਹਿਲੇ 2 ਹਫ਼ਤੇ ਕਣਕ ਦੀ ਬਿਜਾਈ ਦਾ ਟਾਈਮ ਹੁੰਦਾ, ਜਿਹਦੇ ਵਿੱਚ 7000 ਏਕੜ ਦੇ ਵਿੱਚ ਅੱਜ ਸਾਡੇ ਫਤਿਹਗੜ੍ਹ ਭਾਦਸੋਂ ਵਿੱਚ ਕੋਈ ਵੀ ਬੇਲਰ ਨਹੀਂ ਪਹੁੰਚਿਆ।
ਠੀਕ ਹੈ, ਤੇ 7000 ਏਕੜ ਦੇ ਵਿੱਚ ਅੱਗ ਵੀ ਨਹੀਂ ਲਗਾਈ ਹੋਣੀ? ਅੱਗ ਲਗਾਈ ਹੈ ਤੁਸੀਂ ਮਾੜੀ ਮੋਟੀ?
ਨਹੀਂ ਜੀ, ਬਿਲਕੁਲ ਨਹੀਂ ਲੱਗੀ ਹੋਈ। ਤੁਸੀਂ ਦਿਖਾ ਵੀ ਸਕਦੇ ਹੋ, ਜੇ ਅਸੀਂ ਕਹੀਏ ਵੀ ਝੂਠ ਬੋਲਦੇ ਆ, ਸਾਨੂੰ ਤੁਸੀਂ ਕੈਮਰੇ ਰਾਹੀਂ ਦਿਖਾ ਵੀ ਸਕਦੇ ਹੋ, ਸਾਡੇ ਕਿਸੇ ਵੀ ਕਿਸਾਨ ਨੇ ਅੱਗ ਨਹੀਂ ਲਗਾਈ। ਜੇ ਅਗਰ ਸਾਨੂੰ ਵੈਸੇ ਸਰਕਾਰ ਲਵੇ, ਸਾਨੂੰ ਪ੍ਰਸ਼ਾਸਨ ਨੇ ਵੀ ਦਲਾਸਾ ਦਵਾਇਆ ਤੀ ਕਿ ਅਸੀਂ ਤੁਹਾਨੂੰ ਬੇਲਰ ਉਪਲਬਧ ਕਰਾਵਾਂਗੇ ਚੌਂਕੀ ਦੇ ਵਿੱਚ, ਪਰ ਜਿਹੜੇ ਅਸੀਂ ਦੇਖਿਆ ਅੱਜ ਉਹ ਗੱਲਾਂ ਨੂੰ ਵੀ 8-10 ਦਿਨ ਚ ਹੋ ਚੁੱਕੇ ਨੇ, ਸਾਨੂੰ ਕਿਤੋਂ ਵੀ ਬੇਲਰ ਨਹੀਂ ਮਿਲਿਆ। ਪਰ ਅੱਜ ਅਸੀਂ ਇਹ ਕਹਿਣ ਨੂੰ ਮਜਬੂਰ ਹੋ ਚੁੱਕੇ ਹਾਂ ਕਿ ਅਸੀਂ ਕਿੰਨਾ ਕੁ ਚਿਰ ਤੱਕ ਉਡੀਕ ਕਰਦੇ ਰਹਾਂਗੇ। ਅਸੀਂ ਜਿਹੜੀ ਤੁਸੀਂ ਦੇਖ ਸਕਦੇ ਹੋ ਜਿਹੜੀ ਕਣਕ ਦੀ ਬਿਜਾਈ ਹੈ, ਉਹ ਵੀ ਅਸੀਂ ਝੋਨੇ ਨੂੰ ਪਾਣੀ ਲਾਉਣੇ ਆ, ਕਿਉਂਕਿ ਸਰਕਾਰ ਹੈ ਜਿਹੜੀ ਉਹ ਸਾਡੇ ਤੇ ਇੱਕ ਪਾਬੰਦੀ ਪਹਿਲਾਂ ਹੀ ਲਾ ਚੁੱਕੀ ਹੈ ਕਿ ਤੁਸੀਂ 10 ਤਰੀਕ ਤੋਂ ਬਾਅਦ ਝੋਨਾ ਲਾਉਣਾ ਹੈ, ਪਹਿਲਾਂ ਨਹੀਂ ਲਾਉਣਾ। ਉਸ ਦੇ ਹਿਸਾਬ ਨਾਲ ਅਸੀਂ ਰੌਣੀ ਨਹੀਂ ਕਰ ਸਕਦੇ ਅਸੀਂ, ਕਿਉਂਕਿ ਝੋਨਾ ਵੱਢਣ ਦੇ ਵਿੱਚ ਲੇਟ ਹੋ ਜਾਂਦਾ, ਅਸੀਂ ਝੋਨੇ ਨੂੰ ਪਾਣੀ ਲਾਉਣੇ ਆ। ਅੱਜ ਝੋਨੇ ਦੀ ਜਿਹੜੀ ਨਮੀ ਹੈ, ਕਣਕ ਦੇ ਬੀਜਣ ਵਾਸਤੇ ਜਿੰਨੀ ਜ਼ਰੂਰੀ ਨਮੀ ਚਾਹੀਦੀ ਹੈ, ਅੱਜ ਉਹ ਨਮੀ ਖੁਸ਼ਕ ਹੋ ਰਹੀ ਹੈ। ਅਸੀਂ ਕਿੰਨਾ ਕੁ ਚਿਰ ਇੰਤਜ਼ਾਰ ਕਰਾਂਗੇ?
ਨਹੀਂ, ਗੱਲ ਉਹੀ ਆ ਹਰਜੀਤ ਜੀ ਕਿ ਜਿੱਥੇ ਕਿਸਾਨਾਂ ਨੇ ਆਪਣੀ ਮਸ਼ੀਨਰੀ ਨਾਲ ਹੁਣ ਕਣਕ ਦੀ ਬਿਜਾਈ ਕਰਨੀ ਸੀ, ਹੁਣ ਕਨਫਿਊਜ਼ ਹੋਏ ਪਏ ਨੇ। ਤੁਸੀਂ ਮੀਟਿੰਗਾਂ ਕਰ ਰਹੇ ਹੋ ਵੀ ਕਰੀਏ ਕੀ, ਇਹਦਾ ਹੱਲ ਕੀ ਹੋਵੇ, ਉਹ ਲੇਟ ਹੀ ਹੋ ਰਹੀ ਹੈ ਜਾਣੀ ਕਿ।
ਬਿਲਕੁਲ ਬਿਲਕੁਲ ਜੀ, ਅੱਜ ਕੱਤੇ ਦਾ ਮਹੀਨਾ ਇਹਨੂੰ ਕਿਹਾ ਜਾਂਦਾ। ਜੇ ਕਿਸਾਨ ਦੀ ਮਾਂ ਵੀ ਮਰ ਜੇ ਨਾ, ਤਾਂ ਵੀ ਉਹ ਭੜੋਲੇ ਦੇ ਵਿੱਚ ਪਾ ਕੇ ਰੱਖਦਾ ਕਿ ਬਾਅਦ ਚ ਰੋਵਾਂਗੇ, ਪਹਿਲਾਂ ਕਣਕ ਬੀਜ ਲਈਏ।
ਅੱਜ ਤੁਸੀਂ ਕੱਤੇ ਦੇ ਮਹੀਨੇ ਵਿੱਚ ਅੱਜ ਸਾਰੇ ਕਿਸਾਨ ਸਾਡੇ ਵਿਹਲੇ ਖੜੇ ਨੇ, ਸਰਕਾਰ ਦੇ ਮੂੰਹ ਵੱਲ ਤੱਕਦੇ ਆ ਕਿ ਸ਼ਾਇਦ ਕੋਈ ਸਾਨੂੰ ਬੇਲਰ ਮਿਲ ਜੇ, ਅਸੀਂ ਆਪਣੀਆਂ ਗੱਠਾਂ ਬਣਾ ਕੇ ਅਸੀਂ ਆਪ ਨੂੰ ਬਾਹੋਂ ਦੇ ਬੀਜਦੇ ਹੋ ਜਾਈਏ। ਸਾਡੇ ਟਰੈਕਟਰ ਸਾਰੇ ਵਿਹਲੇ ਖੜੇ ਨੇ, ਅਸੀਂ ਕਿਸੇ ਕੰਮ ਹੀ ਨਹੀਂ ਕਰ ਸਕਦੇ। ਜੇ ਅੱਜ ਸਰਕਾਰ, ਅੱਜ ਕਿਸਾਨ ਵੀ ਇੰਨੇ ਲੇਟ ਹੋ ਚੁੱਕੇ ਨੇ, ਜੇ ਹੁਣ ਤੋਂ ਵੀ ਇਹ ਕਣਕ ਦੀ ਬਿਜਾਈ ਸ਼ੁਰੂ ਕਰਨਗੇ ਤਾਂ ਵੀ ਤਕਰੀਬਨ 15 ਤਰੀਕ ਤੋਂ ਬਾਅਦ ਅਸੀਂ ਕਣਕ ਬੀਜਾਂਗੇ।
ਬਿਲਕੁਲ, ਵੈਸੇ ਸਰਕਾਰ ਕਹਿ ਰਹੀ ਹੈ ਕਿ ਸੁਪਰ ਸੀਡਰ ਅਸੀਂ ਦਿੱਤਾ ਕਿਸਾਨਾਂ ਨੂੰ ਸਬਸਿਡੀਆਂ ਤੇ, ਹੈਪੀ ਸੀਡਰ ਦਿੱਤਾ, ਉਹ ਸੁਪਰ ਸੀਡਰ ਇਹਦੇ ਵਿੱਚ ਬਿਜਾਈ ਨਹੀਂ ਕਰ ਸਕਦਾ?
ਦੇਖੋ ਅਮਨ ਜੀ, ਜੇ ਆਪਾਂ ਗਰਾਊਂਡ ਜ਼ੀਰੋ ਤੋਂ ਦੇਖੀਏ ਨਾ, ਜਿਹੜੀ ਇਹ ਸਬਸਿਡੀਆਂ ਇਹਨਾਂ ਨੇ ਦਿੱਤੀਆਂ ਨੇ, ਇਹ ਤਕਰੀਬਨ ਜਿਹੜੀਆਂ ਕਨਫਰਮਾਂ ਨੇ ਵੱਡੀਆਂ ਮਿਸਤਰੀਆਂ ਦੀਆਂ, ਉਹਨਾਂ ਨੂੰ ਇਹ ਚਲੀਆਂ ਗਈਆਂ, ਕਿਉਂਕਿ ਰੇਟ ਹੀ ਇੰਨੇ ਵਧਾਤੇ ਤੇ ਇਹ ਕਿਸਾਨ ਦੇ ਪੱਲੇ ਕੁਛ ਨਹੀਂ ਪਿਆ।
ਠੀਕ ਹੈ, ਤੇ ਬਾਕੀ ਹੋਰ ਜਿਵੇਂ ਮਲਚਰ ਦੀ ਗੱਲ ਆਉਂਦੀ ਆ, ਹੋਰ ਹੁੰਦਾ ਪਰਾਲੀ ਦਾ ਹੋਰ ਕੋਈ ਹੱਲ ਹੈ ਨਹੀਂ ਹਰਜੀਤ ਜੀ, ਕੀ ਕੋਈ ਹੋਰ ਸਿਸਟਮ?
ਬਿਲਕੁਲ ਜੀ ਬਿਲਕੁਲ, ਪਰਾਲੀ ਦਾ ਹੱਲ ਹੈ। ਪਰਾਲੀ ਦਾ ਅਸੀਂ ਵੀ ਕਿਹਾ ਸੀ ਹੱਲ ਹੈ। ਹੱਲ ਪਰਾਲੀ ਤੇ 5000 ਰੁਪਈਆ ਖਰਚਾ ਆਉਂਦਾ ਇੱਕ ਏਕੜ ਨੂੰ ਸਮਾਰਨ ਵਾਸਤੇ, ਉਹ ਵੀ ਤਾਂ ਆਉਂਦਾ ਜੇ ਉਹਦੇ ਲਵੇ ਵੱਡਾ ਟਰੈਕਟਰ 4x4 ਤੇ ਮਲਚਰ ਤੇ ਪਲਟਾਵੇਂ ਹਲ ਤੇ ਰੂਟਾਵੀਟਰ, ਇਹ ਸੰਦ ਹੈਗੇ ਨੇ। ਪਰ ਇਹ ਸੰਦ ਕਿੱਥੋਂ ਵਰਤ ਲੂ ਕਿਸਾਨ? ਅੱਜ ਤੁਸੀਂ ਦੇਖਿਆ ਝੋਨੇ ਦਾ ਝਾੜ ਕਿੰਨਾ ਗਿਰ ਚੁੱਕਿਆ, ਉਸ ਝੋਨੇ ਦੇ ਮਾਲੀ ਹਾਲਤ ਕਿਸਾਨ ਦੀ ਪਹਿਲਾਂ ਹੀ ਖਰਾਬ ਹੈ। ਅਸੀਂ ਹਾਈ ਕੋਰਟ ਨੇ ਕਿਹਾ ਸੀ, ਸਾਡੀਆਂ ਜਥੇਬੰਦੀਆਂ ਲੈ ਕੇ ਗਈਆਂ ਤੀਆਂ ਉੱਥੇ ਮਸਲਾ ਹਾਈ ਕੋਰਟ ਲਵੇ। ਹਾਈ ਕੋਰਟ ਨੇ ਕਿਹਾ ਸੀ ਕਿ ਕੁਆਂਟਲ ਦੇ ਮਗਰ ਝੋਨੇ ਦੀ ਰਹਿੰਦ ਖੂੰਹਦ ਨੂੰ ਸਾਂਭਣ ਵਾਸਤੇ, ਕਿਉਂਕਿ ਖਰਚਾ ਤਾਂ ਆਊਗਾ, ਉਹਦੇ ਵਾਸਤੇ ਇਹਨਾਂ ਨੂੰ 100 ਰੁਪਏ ਦਿੱਤਾ ਜਾਵੇ। ਪਰ ਸਰਕਾਰ ਨੇ ਹਾਈ ਕੋਰਟ ਦੀ ਨਹੀਂ ਮੰਨੀ, ਅੱਜ ਕਿਸਾਨਾਂ ਦੇ ਸਿਰ ਤੇ ਆਰਾ ਧਰ ਰੱਖਿਆ, ਗਲ ਤੇ ਗੂਠਾ ਧਰ ਰੱਖਿਆ ਕਿ ਨਹੀਂ ਤਾਂ ਤੁਹਾਡੀਆਂ ਲਿਮਟਾਂ ਬੰਦ ਕਰਾਂਗੇ, ਤੁਹਾਡੀਆਂ ਪੈਨਸ਼ਨਾਂ ਕੱਟਾਂਗੇ, ਵੱਖ-ਵੱਖ ਤਰ੍ਹਾਂ ਦੇ ਡਰਾਵੇ ਦੇ ਕੇ। ਤੁਸੀਂ ਅੱਜ ਦੇਖੋ, ਅੱਜ ਸਾਡੇ ਕਿਸਾਨ ਡਰੇ ਹੋਏ ਨੇ, ਪਰ ਕੀ ਗੱਲ, ਸਾਡੀ ਕੋਈ ਬਾਂਹ ਫੜਨ ਵਾਲਾ ਨਹੀਂ ਹੈਗਾ।
ਠੀਕ ਹੈ, ਹੁਣ ਕੀ ਸੋਚਿਆ ਤੁਸੀਂ, ਕੀ ਕੀਤਾ ਜਾਵੇਗਾ ਫਿਰ ਜੇ ਬੇਲਰ ਮੁਹੱਈਆ ਤੁਹਾਨੂੰ ਨਹੀਂ ਹੁੰਦਾ, ਨਹੀਂ ਮਿਲਦਾ?
ਦੇਖੋ ਜੀ, ਕਹਿੰਦੇ ਮਰਦੀ ਨੇ ਅੱਕ ਚੱਬਿਆ, ਮਰਦੀ ਦਾ ਕੀ ਕੀ ਕਿਸਾਨ ਕਰਨਗੇ? ਇਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜੇ ਕਿਸਾਨ ਕਣਕੇ ਨਹੀਂ ਬੀਜਣਗੇ ਤਾਂ ਖਾਵਾਂਗੇ ਕੀ? ਜਿਹਦਾ ਕਿ ਅੱਜ ਸਿੱਟਾ ਤੁਸੀਂ ਦੇਖ ਸਕਦੇ ਹੋ, ਜੀਰੀ ਘੱਟ ਨਿਕਲੀ ਹੈ, ਉਹਦਾ ਨੁਕਸਾਨ ਕੀ ਹੈ? ਤੁਸੀਂ ਸੈਲਰਾਂ ਦੇ ਵਿੱਚ ਦੇਖੋ, ਕੋਈ ਰੌਣਕ ਨਹੀਂ, ਮੰਡੀਆਂ 'ਚ ਕੋਈ ਰੌਣਕ ਨਹੀਂ, ਹਰੇਕ ਦੇ ਕਿਸੇ ਦੇ ਨਾ ਤਾਂ ਸੈਲਰਾਂ ਵਾਲਿਆਂ ਦੇ, ਨਾ ਦੁਕਾਨਦਾਰਾਂ ਦੇ, ਨਾ ਮੰਡੀਆਂ ਦੇ ਸੇਠਾਂ ਦੇ, ਕਿਸੇ ਦੇ ਚਿਹਰੇ ਤੇ ਮੁਸਕਰਾਹਟ ਨਹੀਂ, ਕਿਉਂਕਿ ਝੋਨੇ ਦਾ ਝਾੜ ਘੱਟ ਹੋਇਆ। ਤੁਸੀਂ ਇਹ ਸੋਚ ਕੇ ਦੇਖੋ, ਝਾੜ ਘੱਟ ਹੋਇਆ, ਜੇ ਕਣਕ ਕਿਸਾਨ ਅੱਜ ਬੀਜਣਗੇ, ਇਹੀ ਹਾਲ ਕਣਕ ਦਾ ਹਾਲ ਰਿਹਾ ਤਾਂ ਕਿਸਾਨ ਕੀ ਕੀ ਕਰਨਗੇ? ਖੁਦਕੁਸ਼ੀਆਂ ਤਾਂ ਕਿਸਾਨ ਪਹਿਲਾਂ ਹੀ ਕਰ ਰਹੇ ਨੇ। ਪਰ ਅਸੀਂ ਇੱਕ ਫੈਸਲਾ ਲੈਤਾ ਹੈ, ਜੇ ਸਰਕਾਰ ਸਾਡੀ ਬਾਂਹ ਨਹੀਂ ਫੜੂਗੀ, ਸਾਨੂੰ ਤਾਂ ਫਿਰ ਜੇਲ੍ਹਾਂ ਦੇ ਵਿੱਚ ਜਾਣਾ ਹੀ ਚੰਗਾ। ਫਿਰ ਆਕੀ ਅੱਕ ਕੇ ਕੀ ਨਹੀਂ ਕਰਾਂਗੇ ਤਾਂ ਸਾਨੂੰ ਅੱਗ ਹੀ ਮਜਬੂਰ ਨਹੀਂ ਅੱਗ ਲਾਉਣੀ ਪਊਗੀ। ਅਸੀਂ ਸਰਕਾਰ ਨੂੰ ਹੁਣ ਵੀ ਬੇਨਤੀ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਬੇਲਰ ਦੇਵੋ। ਇਸ ਪਿੰਡ ਦੇ ਵਿੱਚ ਜੇ 15 ਦਿਨ, ਅੱਜ 10 ਦਿਨ ਦੀ ਬਿਜਾਈ ਦਾ ਟਾਈਮ ਰਹਿੰਦਾ, 7000 ਏਕੜ ਹੈ, ਅਮਨ ਜੀ, ਗੁਣਾ ਕਰਕੇ ਦੇਖੋ, ਇੱਕ ਬੇਲਰ 20 ਏਕੜ ਇੱਕ ਦਿਨ ਚ ਔਸਤ ਗੱਠਾ ਬੰਨਦਾ। ਘੱਟੋ ਘੱਟ ਸਾਨੂੰ 10-12 ਇੱਕ ਪਿੰਡ ਨੂੰ ਬੇਲਰ ਚਾਹੀਦੇ ਨੇ, ਤਾਂ ਉਹ 15 ਦਿਨ ਦੇ ਵਿੱਚ ਜਾ ਕੇ ਗੱਠਾਂ ਬੰਨਣਗੇ। ਪਰ ਜੇ ਸਰਕਾਰ ਤੋਂ ਇਹੋ ਜਿਹਾ ਕੁਝ ਨਾ ਹੋਇਆ, ਫਿਰ ਮਜਬੂਰਨ ਅਸੀਂ ਕੀ ਕਰੀਏ? ਸਾਨੂੰ ਕਹਿਣ ਨੂੰ ਵੀ ਉਹ ਕਰਦਾ, ਫਿਰ ਸਾਨੂੰ ਮਜਬੂਰਨ ਅੱਗ ਲਈ। ਅਸੀਂ ਅੱਜ ਸਰਕਾਰ ਦੇ ਹੱਥਾਂ ਕੰਨੀ ਝਾਕ ਰਹੇ ਹਾਂ। ਦੇਖ ਸਕਦੇ ਹੋ, ਸਾਡੇ ਕਿਸੇ ਵੀ ਕਿਸਾਨ ਨੇ ਅੱਗ ਨਹੀਂ ਲਾਈ ਹੈਗੀ।
ਬਿਲਕੁਲ ਜੀ। ਸੋ ਫਤਿਹਗੜ੍ਹ ਭਾਸੋਂ ਪਿੰਡ ਦੇ ਕਿਸਾਨ ਨੇ ਜਿਹੜੇ ਬੇਲਰ ਨੂੰ ਉਡੀਕ ਰਹੇ ਨੇ। ਪਿਛਲੇ 15 ਦਿਨਾਂ ਤੋਂ ਝੋਨਾ ਵੱਢਿਆ ਗਿਆ ਅਤੇ ਲਗਾਤਾਰ ਵੇਟ ਕਰ ਰਹੇ ਨੇ ਕਿ ਬੇਲਰ ਆਵੇ, ਬੇਲਰ ਆਵੇ, ਅਸੀਂ ਅੱਗ ਨਹੀਂ ਲਵਾਵਾਂਗੇ। ਪਰ ਉਸ ਤੋਂ ਬਾਅਦ ਦੇਖ ਰਹੇ ਨੇ ਕਿ ਜਦੋਂ ਬੇਲਰ ਹੀ ਨਹੀਂ ਮਿਲੂਗਾ ਤਾਂ ਅਸੀਂ ਕੀ ਕਰੀਏ। ਹੋਰ ਕਿਸਾਨ ਮੌਜੂਦ ਨੇ। ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਝੋਨੇ ਦੀ ਕਟਾਈ ਕੀਤੀ?
ਮੇਰੇ ਆਪਣੇ ਜੀਰੀ ਆ ਜਿਹੜੀ ਜੀ, ਅੱਜ 25 ਦਿਨ, ਘੱਟੋ ਘੱਟ 15 ਦਿਨ ਹੋ ਗਏ ਕਟਾਈ ਹੋਈ ਨੂੰ।
ਠੀਕ ਹੈ।
ਪਰ ਉਹਦੀ ਅੱਜ ਗਿੱਲ ਵੀ ਖੁਸ਼ਕ ਹੋ ਰਹੀ ਆ।
ਅੱਛਾ।
ਅਸੀਂ ਬੇਲਰਾਂ ਦੇ ਗੱਲ ਵੀ ਫਿਰੇ ਤਾਂ ਬੇਲਰ ਵਾਲਾ ਵੀ ਸਾਨੂੰ ਕੋਈ ਰਾਹ ਨਹੀਂ ਦੇ ਰਿਹਾ। ਤੇ ਬਾਕੀ ਸਰਕਾਰ ਵੱਲੋਂ ਜੋ ਇੰਨੀਆਂ ਸਖਤ ਹਦਾਇਤਾਂ ਨੇ, ਉੱਥੇ ਨਾ ਤਾਂ ਕੋਈ ਬੇਲਰ ਆ, ਨਾ ਸਾਡੇ ਕੋਲੇ ਮਸ਼ੀਨਰੀ ਆ, ਵੀ ਉਹਦਾ ਸਾਡਾ ਹੱਲ ਵੀ ਕੋਈ ਨਹੀਂ ਬਣ ਰਿਹਾ।
ਠੀਕ ਹੈ।
ਜਿਹੜੀ ਦੀਵਾਲੀ ਲੰਘੀ ਆ, ਅੱਜ ਸਾਡੇ ਕਿਸਾਨਾਂ ਦੇ ਚਿਹਰਿਆਂ ਤੇ ਇੰਨਾ ਕੁ ਸੋਗ ਆ ਵੀ ਕੋਈ 2 ਕਿਲੋ ਸੇਬ ਵੀ ਲੈ ਕੇ ਘਰ ਨੂੰ ਨਹੀਂ ਆਇਆ। ਝਾੜ ਇੰਨਾ ਘਟ ਚੁੱਕਿਆ, ਘਰੋਂ ਨਾਰਾਜ਼ਗੀ ਇੰਨੀ ਹੋ ਗਈ ਵੀ ਖਰਚੇ ਜ਼ਿਆਦਾ ਨੇ, ਫਸਲ ਹੋਈ ਨਹੀਂ। ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਇੰਨੇ ਸਖਤ ਬਿਆਨ ਦੇ ਦਿੱਤੇ ਸਾਨੂੰ ਵੀ ਜਿਹੜੇ ਜੇਲ੍ਹਾਂ ਤੋਂ ਹਰੇਕ ਕਿਸਾਨ ਡਰ ਰਿਹਾ, ਪਰਾਲੀ ਦਾ ਕੋਈ ਹੱਲ ਨਹੀਂ ਹੋ ਰਿਹਾ। ਜਿਹੜੇ ਕਿਸਾਨ ਨੂੰ ਇਹ ਕਹਿ ਰਹੇ ਨੇ ਵੀ ਅਸੀਂ ਸਬਸਿਡੀਆਂ ਦੇਤੀਆਂ, ਸਾਡੇ ਚੌਂਕੀ ਇੰਚਾਰਜ ਸਾਹਿਬ ਆਏ ਤੇ ਜੀ ਤੁਹਾਨੂੰ ਸਬਸਿਡੀਆਂ ਬਹੁਤ ਦਿੱਤੀਆਂ ਨੇ। ਜਿਹੜਾ ਸੁਪਰ ਸੀਡਰ ਦੀ ਗੱਲ ਕਰੀਏ, ਅੱਜ ਉਹ ਸਾਨੂੰ 300 ਤੋਂ ਲੈ ਕੇ 350 ਰੁਪਏ ਕਿਲੋ ਦੇ ਹਿਸਾਬ ਨਾਲ ਦਿੱਤਾ ਜਾ ਰਿਹਾ। ਜਿਹੜੀ ਟਰਾਲੀ ਕਿਸਾਨ ਕਰਾਉਂਦਾ ਟਾਟਾ ਦੇ ਲੋਹੇ ਦੀ, ਅੱਜ 100 ਰੁਪਏ ਕਿਲੋ ਨੂੰ ਬਣ ਜਾਂਦੀ ਹੈ। ਉਹ ਸਬਸਿਡੀ ਦਾ ਜੀ ਮਿਸਤਰੀਆਂ ਦੇ ਖਾਤੇ ਚਲੀ ਗਈ, ਕਿਸਾਨ ਨੂੰ ਤਾਂ ਮਿਲਿਆ ਕੁਛ ਨਹੀਂ। ਫਿਰ ਉਹਨੂੰ ਛੋਟਾ ਟਰੈਕਟਰ ਨਹੀਂ ਖਿੱਚਦਾ। ਘੱਟੋ ਘੱਟ ਮੇਰੇ ਨਗਰ ਦੇ ਵਿੱਚ ਜਿਹੜੇ ਟਰੈਕਟਰ ਨੇ 70% ਉਹ 50 HP ਤੋਂ ਥੱਲੇ ਵਾਲੀ ਨੇ, ਉਹਨੂੰ ਘੱਟੋ ਘੱਟ 60 HP ਦਾ ਟਰੈਕਟਰ ਖਿੱਚਦਾ, ਜਿਵੇਂ ਪਲਾਓ ਹਲ ਹੋ ਗਏ, ਮਲਚਰ ਹੋ ਗਿਆ। ਇੰਨੀ ਮਸ਼ੀਨਰੀ ਛੋਟੇ ਕਿਸਾਨ ਦੇ ਲੈਣਾ ਬਸ ਦੀ ਗੱਲ ਹੈ ਨਹੀਂ ਜੀ। ਪਰ ਜੋ ਸਰਕਾਰਾਂ ਕਹਿ ਰਹੀਆਂ ਨੇ, ਜਦ ਤੱਕ ਉਹਨੀ ਮਸ਼ੀਨਰੀ ਮੁਹੱਈਆ ਕਰਾਈ ਜਾਵੇ ਸਾਨੂੰ, ਅਸੀਂ ਅੱਗ ਲਾਉਣ ਦੇ ਹੱਕ 'ਚ ਨਹੀਂ ਹੈਗੇ। ਸਾਡਾ ਵੀ ਦਿਲ ਨਹੀਂ ਕਰਦਾ ਵੀ ਅਸੀਂ ਪ੍ਰਦੂਸ਼ਣ ਖਰਾਬ ਕਰੀਏ। ਉਹ ਤੋਂ ਪਹਿਲਾਂ ਇਹ ਦਿੱਲੀ ਤੋਂ ਪਹਿਲਾਂ ਸਾਡੇ ਆਪਣੇ ਫੇਫੜਿਆਂ ਵਿੱਚ ਧੂੰਆਂ ਲੰਘਦਾ, ਸਾਡੇ ਆਪਣੇ ਬੱਚਿਆਂ ਦੇ ਹਾਲਾਤ ਖਰਾਬ ਨੇ ਤੇ ਆਪ ਵੀ ਬਿਮਾਰੀ ਦਾ ਸਾਹਮਣਾ ਕਰਦੇ ਹਾਂ। ਜਦੋਂ ਅਸੀਂ ਕਣਕ ਬਾਹੀ ਕਰਦੇ ਤੇ ਟਰੈਕਟਰਾਂ ਨਾਲ ਵਾਹ ਕੇ ਤਿਆਰ ਕਰਦੇ ਤੇ 4:30 ਵਜੇ ਤੋਂ ਬਾਅਦ ਅੱਖਾਂ 'ਚੋਂ ਹੰਝੂ ਡਿੱਗਣ ਲੱਗ ਜਾਂਦੇ। ਕਾਰਨ ਕੀ ਤੀ? ਧੂੰਆਂ ਹੀ ਇੰਨਾ ਹੋ ਜਾਂਦਾ ਸੀ ਵੀ ਅੱਗ ਲਾਉਣੀ ਪੈਂਦੀ ਸੀ। ਹੁਣ ਅਸੀਂ ਅੱਗ ਲਾਉਣ ਦੇ ਹੱਕ ਦੇ ਵਿੱਚ ਨਹੀਂ ਹੈਗੇ, ਤਾਂ ਸਾਨੂੰ ਸਰਕਾਰ ਮਸ਼ੀਨਰੀ ਇੰਨੀ ਮੁਹੱਈਆ ਕਰਾਵੇ ਕਿ ਇਹਦਾ ਪ੍ਰਬੰਧ ਕਰੇ।
ਬਿਲਕੁਲ, ਜਾਣੀ ਕਿ ਰਹਿੰਦ ਖੂੰਹਦ ਦਾ ਕੀਤਾ ਕੀ ਜਾਵੇ ਹੁਣ? ਇੰਨੀ ਰਹਿੰਦ ਖੂੰਹਦ ਪਈ ਆ, ਅਸੀਂ ਦੇਖ ਰਹੇ ਹਾਂ ਆਲੇ ਦੁਆਲੇ ਦੂਰ ਤੱਕ ਨਿਗਾਹ ਮਾਰਦੇ ਹਾਂ, ਪਰਾਲੀ ਹੀ ਪਰਾਲੀ ਪਈ ਆ।
ਕੀਤਾ ਕੀ ਜਾਵੇ?
ਇਹਦਾ ਹੱਲ ਵੀ ਨਹੀਂ ਹੈ
ਪਰਾਲੀ ਨਾ ਜੀ, ਕੋਈ ਹੱਲ ਨਹੀਂ। ਦੇਖੋ, ਜਿਹੜਾ ਪਲਾਓ ਹਲ ਕਹਿੰਦੇ ਨੇ, ਉਹਨੂੰ ਵੀ ਛੋਟਾ ਟਰੈਕਟਰ ਨਹੀਂ ਖਿੱਚਦਾ ਜੀ, ਨਾ ਉਹਨੂੰ ਛੋਟਾ ਟਰੈਕਟਰ ਲਿਫਟ ਚੱਕ ਕੇ ਇੱਥੋਂ ਉੱਥੇ ਨਹੀਂ ਕਰਦਾ ਹੈਗਾ। ਮੇਰੇ ਲਵੇ ਜਿਹੜਾ ਆਪਦਾ ਟਰੈਕਟਰ, ਉਹ ਸੁਪਰ ਸੀਟਰ ਪਾ ਕੇ ਇੱਕ ਕਰਮ ਨਹੀਂ ਪਰਾਂ ਚੱਕਦਾ, ਤੇ ਫਿਰ ਮੈਂ ਇੰਨੀ ਮਸ਼ੀਨਰੀ ਕਿੱਥੋਂ ਲਊਂਗਾ? ਜਿਹੜਾ ਛੋਟਾ ਕਿਸਾਨ ਆ, ਉਹ ਠੇਕੇ ਤੇ ਲੈ ਕੇ ਆਪਦੇ ਬੱਚਿਆਂ ਗੁਜ਼ਾਰਾ ਕਰਦਾ, ਬੱਚੇ ਪਾਲਦਾ। ਉਹ ਹੁਣ ਠੇਕੇ ਵਾਲੇ ਠੇਕਾ ਮੰਗ ਰਹੇ ਨੇ, ਉਹ ਕਣਕ ਬੀਜ ਨਹੀਂ ਸਕਦਾ, ਠੇਕਾ ਵੀ ਕਿੱਥੋਂ ਦੇਵੇ? ਨਾ ਉਹਦੀ ਫਸਲ ਹੋਈ ਆ, ਤਾਂ ਫਿਰ ਇਹਦੇ ਨੂੰ ਤਾਂ ਉਹ ਜੇਲ੍ਹ 'ਚ ਜਾਣੀ ਚੰਗਾ ਸਮਝੂਗਾ ਜੀ।
ਸਾਡੇ ਘਰਾਂ ਦੇ ਵਿੱਚ ਵੀ ਇੰਨੀ ਨਮੋਸ਼ੀ ਹੋਈ ਪਈ ਆ, ਜਿਵੇਂ ਇੱਕ ਬੱਚੇ ਦੀ ਮਾਂ ਮਰ ਜਾਂਦੀ ਹੈ ਨਾ, ਉਹਦਾ ਚਿਹਰਾ ਕਿੰਨਾ ਉਦਾਸ ਹੁੰਦਾ। ਘਰੋਂ ਬੁੜੀਆਂ ਲੜਦੀਆਂ ਨੇ, ਕੁਛ ਕਰ ਲਓ, ਕਰੀਏ ਕੀ? ਤਾਂ ਸਾਨੂੰ ਨਾ ਅੱਗ ਲਾਉਣ ਨੂੰ ਸਰਕਾਰ ਦੇ ਰਹੀ ਆ, ਨਾ ਸਾਡੇ ਲਈ ਮਸ਼ੀਨਰੀ ਆ ਪਰਾਲੀ ਦਾ ਹੱਲ ਕਰੀਏ। 15 ਦਿਨ ਹੋ ਗਏ ਅਸੀਂ ਘਰੇ ਬੈਠੇ ਆ, ਕਦੇ ਇੱਥੇ ਖੜ ਗਏ, ਕਦੇ ਉੱਥੇ ਖੜ ਗਏ। ਸਾਡਾ ਘਰ 'ਚ ਵੀ ਦਿਲ ਨਹੀਂ ਲੱਗ ਰਿਹਾ। ਇਹਦੇ ਨਾਲੋਂ ਤਾਂ ਫਿਰ ਸਾਨੂੰ ਜੇਲ੍ਹ ਜਾਣਾ ਚੰਗਾ ਜੀ।
ਬਿਲਕੁਲ ਜੀ। ਸੋ ਕਿਸਾਨਾਂ ਦੇ ਗਰਾਊਂਡ ਜ਼ੀਰੋ ਤੋਂ ਹਾਲਾਤ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਨਾਲ ਕਨਫਿਊਜ਼ ਹੋਏ ਬੈਠੇ ਨੇ ਕਿ ਅਸੀਂ ਕੀ ਕਰੀਏ, ਬਿਜਾਈ ਕਣਕ ਦੀ ਕਿਵੇਂ ਕਰੀਏ। ਗੱਲਬਾਤ ਲਗਾਤਾਰ ਜਾਰੀ ਆ। ਕੀ ਨਾਮ ਆ ਜੀ ਆਪਣਾ?
ਉੱਧਰ ਕਰਾ ਲਓ, ਕਾਕੇ ਤੋਂ ਕਰਾ।
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਅੱਛਾ ਜੀ, ਗੁਰਤੇਜ ਸਿੰਘ ਜੀ, ਕਦੇ ਦੇਖਿਆ ਨਹੀਂ ਤੁਸੀਂ ਨਾਲ ਦੀ ਨਾਲ ਝੋਨੇ ਦੀ ਕਟਾਈ ਕਰਦੇ ਸੀ, ਨਾਲ ਦੀ ਨਾਲ ਬਿਜਾਈ ਕਰ ਦਿੰਦੇ ਕਣਕ ਦੀ, ਮਤਲਬ ਵੀ ਗਿੱਲ ਵੀ ਨਾ ਖੁਸ਼ਕ ਹੋ ਜੇ, ਹੋਰ ਨਾ ਦਿੱਕਤ ਆ ਜੇ, ਪਰ ਐਤਕੀ ਹਾਲਾਤ ਹੋਰ ਕੁਝ ਬਣੇ ਹੋਏ ਨੇ।
ਹਾਂਜੀ ਹਾਂਜੀ। ਹਾਲਾਤ ਮਾੜੇ ਨੇ ਜੀ, ਗੱਲਾਂ ਦੋ ਨੇ ਮੇਨ। ਚੱਕੀ ਤਾਂ ਜਾਂਦੀ ਨਹੀਂ, ਚੱਕ ਨਹੀਂ ਸਕਦੇ ਇਹਨੂੰ। ਮੇਰੇ ਕੋਲੇ 4 ਏਕੜ ਹੈ, ਮੈਂ ਕਿਵੇਂ ਚੱਕੂੰ? ਇਹਦੇ ਕੋਲੇ 20 ਏਕੜ ਹੈ, ਕਿਵੇਂ ਚੱਕੂ? ਇਹਦੇ ਕੋਲੇ 15 ਏਕੜ ਹੈ, ਕਿਵੇਂ ਚੱਕੂ? ਬੇਲਰ ਹੈ ਜਿਹੜਾ 1 ਤੋਂ ਲੈ ਕੇ 1.5 ਕਰੋੜ ਤੱਕ ਦਾ ਮਸ਼ੀਨਰੀ ਆ, ਉਹ ਨਹੀਂ ਜੀ ਕੋਈ ਲੈ ਸਕਦਾ, ਉਹ ਪਹੁੰਚ ਤੋਂ ਬਾਹਰ ਹੈ। ਜੇ ਇਹ ਬੇਲਰ ਵਾਲਾ ਸਿਸਟਮ ਬਣਦਾ ਵੀ ਹੈ ਤੇ ਤਾਂ ਆਪਦਾ ਅਸੀਂ ਜ਼ਿਮੀਂਦਾਰ ਲੈ ਲਈਏ, ਪਰ ਉਹ ਲੈਣ ਵਾਲੇ ਹੀ ਨਹੀਂ, ਲੈ ਸਕਦੇ ਹੀ ਨਹੀਂ ਕੋਈ। ਇਹ ਤਾਂ ਆਪ ਲੈ ਕੇ ਆਪਦਾ ਜ਼ਿਮੀਂਦਾਰ ਇਕੱਠਾ ਕਰ ਦਿੰਦੇ ਹੁਣ ਨੂੰ। ਇੰਨਾ ਚਿਰ ਜ਼ਿਮੀਂਦਾਰ ਕਹਾਉਂਦਾ ਨਹੀਂ ਜੀ। ਇਹ ਤਾਂ ਮਤਲਬ ਕਿ ਫਸਿਆ ਹੋਇਆ, ਫਸੀ ਦਾ ਫੜਕਣ ਨਹੀਂ ਹੁੰਦਾ। ਜਦੋਂ ਫਸ ਗਿਆ ਫਿਰ ਉਹ ਹੁਣ ਕੀ ਕਰੇ? ਮਸ਼ੀਨਰੀ ਹੈ ਨਹੀਂ ਤੇ ਸਰਕਾਰ ਨੇ ਕੁਛ ਦਿੱਤਾ ਨਹੀਂ, ਨਾ ਕੋਈ ਉਹਦਾ ਖਰਚਾ ਹੀ ਦਿੱਤਾ, ਨਾ ਕੋਈ ਬੇਲਰ ਮਿਲਿਆ।
ਨਹੀਂ, ਬੇਲਰ ਕਿੰਨੀ ਕੁ ਗਿਣਤੀ 'ਚ ਨੇ? ਜਿਵੇਂ 7000 ਏਕੜ ਤੁਹਾਡੇ ਪਿੰਡ ਦੀ ਆ, ਬੇਲਰ ਤੁਸੀਂ ਕਹਿੰਦੇ ਹੋ ਇੱਕ ਨਹੀਂ ਮਿਲਿਆ, ਇਹਦਾ ਮਤਲਬ ਬੇਲਰ ਬਹੁਤ ਘੱਟ ਨੇ ਪੂਰੇ ਬਲਾਕ ਦੀ।
ਉਰੇ ਤਾਂ ਜੀ ਬੇਲਰ ਸਾਡੇ ਪਿੰਡ ਦਾ ਕੋਈ ਚੱਲਿਆ ਨਹੀਂ ਜੀ। ਪਹਿਲਾਂ ਚੱਲਿਆ ਜਿੱਥੇ ਆਲੂ ਲਾਏ ਨੇ ਲੋਕਾਂ ਨੇ, ਪਹਿਲਾਂ ਚੱਲਿਆ ਜਿੱਥੇ ਆਲੂ ਲਾਏ ਨੇ ਉੱਥੇ ਚੱਲਿਆ, ਤਕਰੀਬਨ ਕੀਤਾ ਉਹ 20-30 ਏਕੜ ਉਹ ਕੀਤਾ। ਉਹ ਤੋਂ ਬਾਅਦ ਤਾਂ ਬੇਲਰ ਸਾਡੇ ਪਿੰਡ ਆਇਆ ਹੀ ਨਹੀਂ, ਪਈ ਆ ਪਰਾਲੀ ਉਵੇਂ ਜਿਵੇਂ, ਉਹਦਾ ਮਸਲਾ ਕੋਈ ਹੱਲ ਹੋ ਨਹੀਂ ਰਿਹਾ। ਹਾਂਜੀ।
ਕੀ ਕਹਿਣਾ ਚਾਹੋਗੇ, ਕਿਉਂਕਿ ਸਰਕਾਰ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਵੀ ਪਿੰਡਾਂ 'ਚ ਗੇੜੇ ਲਗਾ ਰਹੇ ਨੇ, ਸੜਕਾਂ ਤੇ ਘੁੰਮ ਰਹੇ ਨੇ, ਸੈਟੇਲਾਈਟ ਵੀ ਲੱਗਿਆ ਹੋਇਆ ਕਿ ਸੈਟੇਲਾਈਟ ਨਾਲ ਆਪਣੇ ਆਪ ਪਤਾ ਲੱਗ ਜਾਣਾ ਕਿ ਕਿੱਥੋਂ ਧੂੰਆਂ ਨਿਕਲ ਰਿਹਾ, ਫਰਦਾਂ ਆਨਲਾਈਨ ਨੇ, ਨਾਲ ਦੀ ਨਾਲ ਪਰਚਾ ਹੋ ਜਾਣਾ, ਐਵੇਂ ਦਾ ਵੀ ਡਰ ਹੀ ਲੱਗ ਰਿਹਾ ਕਿਸਾਨ ਨੂੰ।
ਉਸੇ ਡਰ ਕਰਕੇ ਜੀ ਕਿਸਾਨ ਹੈ ਜਿਹੜਾ ਪਰੇਸ਼ਾਨ ਹੈ। ਉਹ ਡਰ ਹੈ ਮਤਲਬ ਕਿ ਇੱਕ ਕਿਹਾ ਵੀ ਇਹ 'ਤੇ ਪਰਚਾ ਹੋ ਜੂ, ਇਹ ਕੁਛ ਕਰ ਨਹੀਂ ਸਕਦਾ। ਉਹ ਜਿਵੇਂ ਬਾਈ ਨੇ ਕਿਹਾ, ਉਹ ਬੈਠੇ ਨੇ ਘਰੇ, ਕੁਛ ਕਰ ਨਹੀਂ ਸਕਦੇ, ਉਹ ਕੋਈ ਇੱਕ ਕਦਮ ਨਹੀਂ ਪੱਟ ਰਹੇ ਕਿਸੇ ਪਾਸੇ ਨੂੰ, ਜਾਣਗੇ ਕੀ? ਕਾਰੋਬਾਰ ਤਕਰੀਬਨ ਸਾਰੇ ਉਲਝੇ ਨੇ, ਕਿਸੇ ਨਾ ਕਿਸੇ ਨੇ ਆਪਣੀ ਲਿਮਟ ਭਰੀ ਹੈ, ਨਾ ਕਿਸੇ ਨੇ ਕੁਛ ਕਰਿਆ, ਸਾਰਾ ਕਾਰੋਬਾਰ ਠੱਪ ਹੋਇਆ ਪਿਆ। ਇੱਥੋਂ ਦਾ ਚੱਲਣਾ ਦੀ, ਇੱਥੋਂ ਚੱਲਣਾ ਤੇ ਸ਼ੁਰੂ ਹੁੰਦਾ ਬੰਦਾ। ਅਗਲਾ ਕਹਿੰਦਾ ਵੀ ਫਸਲ ਬੀਜੀ ਹੈ ਜੀ, ਅਗਲੀ ਦੇਈਏ ਲਈਏ, ਕਿਸੇ ਨੂੰ ਹੋਰ ਕਰੀਏ। ਉਹ ਆਪਦੇ ਘਰੇ ਬੈਠਾ ਮੱਖੀਆਂ ਮਾਰ ਰਿਹਾ, ਕਰੂਗਾ ਕੀ? ਕੁਛ ਵੀ ਨਹੀਂ ਹੈ ਉਹਦੇ ਪੱਲੇ।
ਬਿਲਕੁਲ, ਹੁਣ ਤੁਸੀਂ ਯਾਨੀ ਕਿ ਵੇਟ ਕਰ ਰਹੇ ਹੋ ਵੀ ਵੇਲਰ ਆਵੇ ਤਾਂ ਅਸੀਂ ਆਪਦਾ ਕੋਈ ਹੱਲ ਕਰ
ਹਾਂਜੀ, ਵੇਟ ਹੈ ਸਾਡੇ ਕੋਲ ਤਾਂ, ਵੇਟ ਹੀ ਕਰ ਰਹੇ ਹਾਂ ਬਸ, ਉਡੀਕ ਹੈ, ਉਡੀਕ ਨਾਲ ਅੱਖਾਂ ਝਾਕ ਰਹੇ ਨੇ ਲੋਕ ਦੇਖਣਾ, ਹੋਰ ਉਹ ਕਰਨਗੇ ਵੀ ਕੀ? ਕੁਛ ਨਹੀਂ ਕਰ ਸਕਦੇ, ਆਹੀ ਚੀਜ਼ ਹੈ ਇੱਕ।
ਠੀਕ ਹੈ, ਬਿਲਕੁਲ ਜੀ। ਸੋ ਕਿਸਾਨਾਂ ਦੇ ਜਿਹੜੇ ਹਾਲਾਤ ਨੇ ਉਹ ਐਵੇਂ ਦੇ ਨੇ, ਵੇਲਰ ਨਹੀਂ ਮਿਲ ਰਹੇ, ਅੱਗ ਲਾਉਣ ਨੂੰ ਮਜਬੂਰ ਹੋਵਾਂਗੇ, ਇਹ ਗੱਲ ਵੀ ਕਹਿ ਰਹੇ ਨੇ ਕਿ ਉਸ ਤੋਂ ਬਾਅਦ ਕਰਾਂਗੇ ਵੀ ਕੀ, ਜੇਲ੍ਹਾਂ 'ਚ ਚਲੇ ਜਾਵਾਂਗੇ ਅਸੀਂ, ਇੱਥੋਂ ਤੱਕ ਕਹਿ ਰਹੇ ਨੇ, ਕਿਉਂਕਿ ਲਗਾਤਾਰ ਸਰਕਾਰ ਕਹਿ ਰਹੀ ਆ ਕਿ ਅੱਗ ਨਾ ਲਗਾਈ ਜਾਵੇ, ਪਰ ਦੂਜੇ ਪਾਸੇ ਬੇਲਰ ਮੁਹੱਈਆ ਨਹੀਂ ਕਰਵਾਏ ਗਏ ਸਰਕਾਰ ਵੱਲੋਂ। ਬੇਲਰਾਂ ਦੀ ਬਹੁਤ ਵੱਡੀ ਘਾਟ ਆ ਕਿ ਬੇਲਰ ਬਹੁਤ ਹੀ ਘੱਟ ਗਿਣਤੀ 'ਚ ਨੇ। ਬਲਾਕ ਭਵਾਨੀਗੜ੍ਹ ਦੀ ਗੱਲ ਕਰੀਏ ਕਿ ਸਾਡੇ ਪਿੰਡ 'ਚ ਤਾਂ ਬੇਲਰ ਆਇਆ ਹੀ ਨਹੀਂ, ਇੱਥੋਂ ਤੱਕ ਕਹਿ ਰਹੇ ਨੇ ਕਿ ਮਜਬੂਰੀ ਬਸ ਅਸੀਂ ਕੀ ਕਰੀਏ, ਸਾਨੂੰ ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪਵੇਗਾ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.